ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi Pawali। ਆਹ ਬਾਈ ਨੇ ਬਹੁਤ ਸੋਹਣਾ ਗੀਤ ਗਾਇਆ ਗੁੱਗੂ ਗਿੱਲ ਜੀ ਬਾਰੇ।
ਖੇੜੇ ਵਿੱਚ ਜੰਮਿਆ ਤੇ ਪਲਿਆ, ਪੁੱਤ ਜੱਟਾਂ ਦੀ ਬਣਾ ਕੇ ਸ਼ੁਰੂਆਤ ਕਰ ਸ਼ੁਰੂਆਤ ਪਾਤੀ ਸਾਰਿਆਂ ਨੂੰ ਮਾਤ, ਇੱਥੋਂ ਹੋਈ ਸ਼ੁਰੂਆਤ ਪਾਤੀ ਸਾਰਿਆਂ ਨੂੰ ਮਾਤ।
ਵੀਡੀਓ ਬਣਾ
ਯਾਰੋ ਵੇਖਿਆ ਨੀ ਕੋਈ, ਯਾਰੋ ਵੇਖਿਆ ਨੀ ਕੋਈ ਇਹਦੀ ਹਿੰਡ ਵਰਗਾ। ਓ ਬੰਦਾ ਜੰਮਣਾ ਨੀ ਕੋਈ ਗੁੱਗੂ ਗਿੱਲ ਵਰਗਾ। ਬੰਦਾ ਵਿਰਲਾ ਹੀ ਹੁੰਦਾ ਗੁੱਗੂ ਗਿੱਲ ਵਰਗਾ। ਬੰਦਾ ਟਾਵਾਂ ਟਾਵਾਂ ਹੁੰਦਾ ਗੁੱਗੂ ਗਿੱਲ ਵਰਗਾ। ਡੱਬਲੀ ਰਠਾਣ ਤੇਰਾ ਯਾਰ ਵਸਦਾ, ਓ ਡੱਬਲੀ ਰਠਾਣ ਤੇਰਾ ਯਾਰ ਵਸਦਾ। ਗਿੱਲ ਯਾਰਾਂ ਦਾ ਹਜ਼ਾਰ ਖਾਨ ਸਾਹਿਬ ਦੱਸਦਾ, ਗਿੱਲ ਯਾਰਾਂ ਦਾ ਹਜ਼ਾਰ ਖਾਨ ਸਾਹਿਬ ਦੱਸਦਾ। ਖਾਨ ਸਾਹਿਬ ਦੇ ਕੀ ਕਹਿਣੇ, ਤੈਥੋਂ ਵਾਰ ਦਿੰਦਾ ਗਹਿਣੇ। ਖਾਨ ਸਾਹਿਬ ਦੇ ਕੀ ਕਹਿਣੇ, ਤੈਥੋਂ ਵਾਰ ਦਿੰਦਾ ਗਹਿਣੇ। ਉੱਤੋਂ ਉੱਤੋਂ ਮਿਸ਼ਰੀ ਕੜਕ, ਉੱਤੋਂ ਮਿਸ਼ਰੀ ਕੜਕ, ਵਿੱਚੋਂ ਖਿੱਲ ਵਰਗਾ। ਉਹ ਬੰਦਾ ਲੱਭਣਾ ਨੀ ਕੋਈ ਗੁੱਗੂ ਗਿੱਲ ਵਰਗਾ। ਸ਼ੁਰੂਆਤ ਪਾਤੀ ਸਾਰਿਆਂ ਨੂੰ ਮਾਤ, ਯਾਰੋ ਵੇਖਿਆ ਨੀ ਕੋਈ, ਯਾਰੋ ਵੇਖਿਆ ਨੀ ਕੋਈ ਇਹਦੀ ਹਿੰਡ ਵਰਗਾ। ਉਹ ਬੰਦਾ ਜੰਮਣਾ ਨੀ ਕੋਈ ਗੁੱਗੂ ਗਿੱਲ ਵਰਗਾ। ਬੰਦਾ ਵਿਰਲਾ ਹੀ ਹੁੰਦਾ ਗੁੱਗੂ ਗਿੱਲ ਵਰਗਾ। ਬੰਦਾ ਟਾਵਾਂ ਟਾਵਾਂ ਹੁੰਦਾ ਗੁੱਗੂ ਗਿੱਲ ਵਰਗਾ। ਡੱਬਲੀ ਰਠਾਣ ਤੇਰਾ ਯਾਰ ਵਸਦਾ, ਓ ਡੱਬਲੀ ਰਠਾਣ ਤੇਰਾ ਯਾਰ ਵਸਦਾ। ਗਿੱਲ ਯਾਰਾਂ ਦਾ ਹਜ਼ਾਰ ਖਾਨ ਸਾਹਿਬ ਦੱਸਦਾ, ਗਿੱਲ ਯਾਰਾਂ ਦਾ ਹਜ਼ਾਰ ਖਾਨ ਸਾਹਿਬ ਦੱਸਦਾ। ਖਾਨ ਸਾਹਿਬ ਦੇ ਕੀ ਕਹਿਣੇ, ਤੈਥੋਂ ਵਾਰ ਦਿੰਦਾ ਗਹਿਣੇ। ਖਾਨ ਸਾਹਿਬ ਦੇ ਕੀ ਕਹਿਣੇ, ਤੈਥੋਂ ਵਾਰ ਦਿੰਦਾ ਗਹਿਣੇ। ਉੱਤੋਂ ਉੱਤੋਂ ਮਿਸ਼ਰੀ ਕੜਕ, ਉੱਤੋਂ ਮਿਸ਼ਰੀ ਕੜਕ, ਵਿੱਚੋਂ ਖਿੱਲ ਵਰਗਾ। ਉਹ ਬੰਦਾ ਲੱਭਣਾ ਨੀ ਕੋਈ ਗੁੱਗੂ ਗਿੱਲ ਵਰਗਾ। ਨੀ ਖੇੜੇ ਵਿੱਚ ਜੰਮਿਆ ਤੇ ਪਲਿਆ, ਪੁੱਤ ਜੱਟਾਂ ਦੀ ਬਣਾ ਕੇ ਸ਼ੁਰੂਆਤ ਕਰਿਆ। ਇੱਥੋਂ ਹੋਈ ਸ਼ੁਰੂਆਤ ਪਾਤੀ ਸਾਰਿਆਂ ਨੂੰ ਮਾਤ, ਇੱਥੋਂ ਹੋਈ ਸ਼ੁਰੂਆਤ ਪਾਤੀ ਸਾਰਿਆਂ ਨੂੰ ਮਾਤ। ਯਾਰੋ ਵੇਖਿਆ ਨੀ ਕੋਈ, ਯਾਰੋ ਵੇਖਿਆ ਨੀ ਕੋਈ ਇਹਦੀ ਹਿੰਡ ਵਰਗਾ। ਉਹ ਬੰਦਾ ਜੰਮਣਾ ਨੀ ਕੋਈ ਗੁੱਗੂ ਗਿੱਲ ਵਰਗਾ। ਬੰਦਾ ਵਿਰਲਾ ਹੀ ਹੁੰਦਾ ਗੁੱਗੂ ਗਿੱਲ ਵਰਗਾ। ਬੰਦਾ ਟਾਵਾਂ ਟਾਵਾਂ ਹੁੰਦਾ ਗੁੱਗੂ ਗਿੱਲ ਵਰਗਾ। ਡੱਬਲੀ ਰਠਾਣ ਤੇਰਾ ਯਾਰ ਵਸਦਾ, ਓ ਡੱਬਲੀ ਰਠਾਣ ਤੇਰਾ ਯਾਰ ਵਸਦਾ। ਗਿੱਲ ਯਾਰਾਂ ਦਾ ਹਜ਼ਾਰ ਖਾਨ ਸਾਹਿਬ ਦੱਸਦਾ, ਗਿੱਲ ਯਾਰਾਂ ਦਾ ਹਜ਼ਾਰ ਖਾਨ ਸਾਹਿਬ ਦੱਸਦਾ। ਖਾਨ ਸਾਹਿਬ ਦੇ ਕੀ ਕਹਿਣੇ, ਤੈਥੋਂ ਵਾਰ ਦਿੰਦਾ ਗਹਿਣੇ। ਖਾਨ ਸਾਹਿਬ ਦੇ ਕੀ ਕਹਿਣੇ, ਤੈਥੋਂ ਵਾਰ ਦਿੰਦਾ ਗਹਿਣੇ। ਉੱਤੋਂ ਉੱਤੋਂ ਮਿਸ਼ਰੀ ਕੜਕ, ਉੱਤੋਂ ਮਿਸ਼ਰੀ ਕੜਕ, ਵਿੱਚੋਂ ਖਿੱਲ ਵਰਗਾ। ਉਹ ਬੰਦਾ ਲੱਭਣਾ ਨੀ ਕੋਈ ਗੁੱਗੂ ਗਿੱਲ ਵਰਗਾ।